ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜਾ ਨਸ਼ਾ ਹੈ, ਇਹਨੇ ਸਾਡੀ ਜਵਾਨੀ ਜਿਹੜੀ ਹੈਗੀ ਆ, ਆਉਣ ਵਾਲੇ ਬੱਚੇ ਜਿਹੜੇ, ਉਹਨਾਂ ਦਾ ਭਵਿੱਖ ਹੈਗਾ, ਉਹ ਬੜਾ ਖਤਰੇ ਦੇ ਵਿੱਚ ਹੈ। ਕਿਉਂਕਿ ਜੇ ਸਰਕਾਰਾਂ ਨਹੀਂ ਇਹ ਮੈਟਰ ਨੂੰ ਉਠਾਉਣਗੀਆਂ ਤਾਂ ਫਿਰ ਉਠਾਊ ਕੌਣ? ਇਸ ਕਰਕੇ ਸਾਡੇ ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਉਹਨਾਂ ਨੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਵੀ ਨਸ਼ਾ ਜੋ ਸਿੰਥੈਟਿਕ ਨਸ਼ਾ ਹੈ ਜਾਂ ਜਿਹੜੇ ਮੈਡੀਸਨ ਦਾ ਨਸ਼ਾ ਹੈ, ਕੋਈ ਇੰਜੈਕਸ਼ਨ ਲਾ ਰਿਹਾ, ਕੋਈ ਗੋਲੀਆਂ ਖਾ ਰਿਹਾ, ਇਹਨਾਂ ਤੋਂ ਜਿਹੜੀ ਨੌਜਵਾਨੀ ਜਿਹੜੀ ਪੀੜ੍ਹੀ ਹੈ, ਉਹਨੂੰ ਕਿੱਦਾਂ ਬਚਾਉਣਾ ਹੈ, ਉਹਦੇ ਵਾਸਤੇ ਇਹ ਮਤਲਬ ਵਧੀਆ ਉਪਰਾਲਾ ਆ। ਰੋਕਥਾਮ ਕਰਨ ਵਾਸਤੇ ਸਰਕਾਰ ਵਧੀਆ ਕਦਮ ਉਠਾ ਰਹੀ, ਪਰ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਸਰਕਾਰ ਨੂੰ, ਜਿੱਥੇ ਕੋਈ ਸਾਨੂੰ ਲੱਗਦਾ ਵੀ ਸਾਡੇ ਬੱਚੇ ਗਲਤ ਕੁਰਾਹੇ 'ਤੇ ਪੈ ਰਹੇ ਨੇ, ਅਸੀਂ ਸਰਕਾਰ ਨੂੰ ਉਹਦੇ ਬਾਰੇ ਜਾਣੂ ਕਰਾਈਏ। ਠੀਕ ਹੈ, ਨਾਮ ਨਹੀਂ ਆਉਣਾ ਚਾਹੀਦਾ ਪਿੰਡ ਦੇ ਵਿੱਚ ਕਿਸੇ ਬੰਦੇ ਦਾ, ਕਿਉਂਕਿ ਭਾਈਚਾਰਾ ਖਰਾਬ ਹੁੰਦਾ, ਪਰ ਜਿੰਨਾ ਹੋ ਸਕੇ ਸਾਨੂੰ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਚਾਹੀਦਾ।
ਸਰ, ਆਪਣੇ ਹਲਕੇ ਦੀ ਗੱਲ ਕਰੀਏ, ਹਲਕੇ ਸਨੌਰ ਦੀ, ਬਲਾਕ ਭੁਨੇੜੀ ਦੀ, ਕਿਵੇਂ ਦੇਖਦੇ ਹੋ ਸਰ, ਕਿੰਨੇ ਨੌਜਵਾਨ ਇਹ ਨਸ਼ੇ 'ਚ ਹੈਗੇ ਨੇ ਜਾਂ ਨਹੀਂ ਹੈਗੇ ਨੇ? ਕੀ ਉਪਰਾਲੇ ਨੇ ਆਪਣੇ?
ਦੇਖੋ, ਜਿਹੜਾ ਨਸ਼ਾ ਦੋ ਕਈ ਤਰ੍ਹਾਂ ਦਾ ਹੈਗਾ, ਇੱਕ ਸ਼ਰਾਬ ਹੋ ਗਈ, ਅਫੀਮ ਹੋ ਗਈ ਕੁਛ। ਇਹ ਜਿਹੜਾ ਸ਼ਰਾਬ ਨਸ਼ਾ ਜਾਂ ਅਫੀਮ ਹੈ ਤਾਂ ਜੇ ਥੋੜ੍ਹੀ ਦੇਰ ਲੈਂਦਾ ਬੰਦਾ, ਉਤਰ ਜਾਂਦਾ, ਰਾਤ ਨੂੰ ਪੀਤੀ ਦਿਨੇ ਉਤਰ ਗਈ, ਆਪਣਾ ਬੰਦਾ ਆਪਣੇ ਸ਼ਡਿਊਲ 'ਤੇ ਚੱਲ ਜਾਂਦਾ। ਪਰ ਜਿਹੜੇ ਸਿੰਥੈਟਿਕ ਨਸ਼ੇ ਨੇ ਜਾਂ ਚਿੱਟਾ ਹੈਗਾ ਜਾਂ ਹੋਰ ਇਹੋ ਜਿਹੇ ਗਲਤ ਨਸ਼ੇ ਜਿਹੜੇ ਹੈਗੇ ਨੇ, ਉੱਥੋਂ ਬੰਦਾ ਚਾਹੇ ਰਾਤ ਨੂੰ ਪੀ ਲਏ, ਚਾਹੇ ਦਿਨੇ ਪੀ ਲਏ, ਉਹ ਤੋਂ ਕੋਈ ਉਹਨੂੰ ਸੋਝੀ ਨਹੀਂ ਰਹਿੰਦੀ। ਉਹਦੇ ਨਾਲ ਨਾਲ ਉਹਦੇ ਜਿਹੜੇ ਸਰੀਰ ਦੇ ਔਰਗਨਸ ਹੈਗੇ, ਉਹ ਵੀ ਖਰਾਬ ਹੋ ਜਾਂਦੇ ਨੇ ਅਤੇ ਬਹੁਤ ਵੱਡਾ ਨੁਕਸਾਨ ਹੈ ਨਵੀਂ ਪੀੜ੍ਹੀ ਨੂੰ ਵੀ ਅਤੇ ਜਿਹੜੀ ਇਹ ਪੀੜ੍ਹੀ ਚੱਲ ਰਹੀ, ਉਹਨੂੰ ਵੀ ਬਹੁਤ ਵੱਡਾ ਨੁਕਸਾਨ ਹੈ।
ਤੁਹਾਡਾ ਕੀ ਉਪਰਾਲਾ ਹੈ ਸਰ?
ਦੇਖੋ, ਮੇਰੇ ਤਾਂ ਇੱਕ ਬੇਨਤੀ ਹੈ ਸਾਰੇ ਹੀ ਵੱਖ-ਵੱਖ ਪਿੰਡਾਂ ਵਿੱਚ ਜਿੰਨੇ ਵੀ ਆਪਾਂ ਮੋਹਤਬਰ ਇਨਸਾਨ ਬੈਠੇ ਆ ਪਿੰਡਾਂ ਦੇ ਵਿੱਚ, ਵੀ ਸਾਰੇ ਇੱਕ ਉਪਰਾਲਾ ਕਰਨ, ਨੌਜਵਾਨ ਪੀੜ੍ਹੀ ਨੂੰ ਸਹੀ ਦਿਸ਼ਾ ਦਿਖਾਉਣ ਵਾਸਤੇ ਪਿੰਡਾਂ ਦੇ ਵਿੱਚ ਜਿੰਮ ਵਗੈਰਾ ਬਣਾਏ ਜਾਣ, ਸਟੇਡੀਅਮ ਬਣਾਏ ਜਾਣ, ਬੱਚਿਆਂ ਨੂੰ ਕੋਚ ਰੱਖ ਕੇ ਆਪਾਂ ਵੱਧ ਤੋਂ ਵੱਧ ਉਹਨਾਂ ਨੂੰ ਸਿਖਲਾਈ ਦਈਏ ਗੇਮਾਂ ਦੀ, ਵੱਖ-ਵੱਖ ਗੇਮਾਂ ਦੇ ਵਿੱਚ ਬੱਚੇ ਭਾਗ ਲੈਣ। ਉਸ ਤਰ੍ਹਾਂ ਵੀ ਤਾਂ ਆਪਾਂ ਜੇ ਕੋਈ ਦੇਖੋ, ਅੱਜ ਕੋਈ ਵੀ ਗੁਰੂਆਂ ਦੇ ਜਨਮ ਆਉਂਦਾ, ਜਨਮ ਦਿਹਾੜਾ ਆਉਂਦਾ ਜਾਂ ਕੋਈ ਨਗਰ ਕੀਰਤਨ ਵਗੈਰਾ ਆਪਾਂ ਕਰਦੇ ਹਾਂ, ਅਤੇ ਇੱਕ ਮੇਰੀ ਬੇਨਤੀ ਹੈ, ਪਿੰਡਾਂ ਦੇ ਵਿੱਚ ਤੁਸੀਂ ਵੀ ਇੱਕ ਇਹੋ ਜਿਹਾ ਉਪਰਾਲਾ ਕਰੋ ਵੀ ਸਾਰਾ ਪਿੰਡ ਇਕੱਠੇ ਹੋ, ਨਗਰ ਇਕੱਠੇ ਹੋ ਕੇ ਇੱਕ ਇਹੋ ਜਿਹਾ ਕੋਚ ਰੱਖੋ ਆਪਾਂ, ਜਿਹੜਾ 10 ਕੁ ਹਜ਼ਾਰ 'ਚ ਮੰਥਲੀ ਇੱਕ ਮਹੀਨੇ ਦਾ ਕੋਚ ਵਧੀਆ ਮਿਲ ਜਾਂਦਾ, ਉਹ ਟ੍ਰੇਨਿੰਗ ਦੇਵੇ ਬੱਚਿਆਂ ਨੂੰ। ਹਰ ਪਿੰਡ ਦੇ ਵਿੱਚ ਜੇ ਇੱਦਾਂ ਕੋਚ ਰੱਖਿਆ ਜਾਵੇ, ਮੈਂ ਕਿਹਾ ਦੇਖੋ, 1,20,000 ਰੁਪਇਆ ਬਣਦਾ ਸਾਲ ਦਾ, ਅਤੇ ਪਿੰਡ ਨੂੰ 1,20,000 ਰੁਪਏ ਕੱਢਣਾ ਕੋਈ ਵੱਡੀ ਗੱਲ ਨਹੀਂ। ਆਪਾਂ ਲੰਗਰਾਂ 'ਤੇ ਵੀ 2-2, 3-3 ਲੱਖ ਰੁਪਇਆ ਲਾ ਦਿੰਦੇ ਹਾਂ। ਜੇ ਆਪਾਂ ਇਹ ਵੀ ਇੱਕ ਲੰਗਰ ਹੀ ਹੈ, ਇੱਥੇ ਹਰ ਤਰ੍ਹਾਂ ਦਾ ਇੱਕ ਗਰੀਬ ਨੇ, ਅਮੀਰ ਨੇ, ਹਰ ਤਰ੍ਹਾਂ ਦੇ ਮਿਡਲ ਨੇ, ਹਰ ਤਰ੍ਹਾਂ ਦੇ ਬੱਚੇ ਜਿਹੜੇ ਪਿੰਡ ਦੇ ਵਿੱਚ ਹੈਗੇ ਨੇ, ਉਹ ਜੇ ਆਪਣੇ ਗਰਾਊਂਡਾਂ ਨਾਲ ਜੁੜ ਜਾਣਗੇ, ਨਸ਼ਾ ਆਪ ਹੀ ਖਤਮ ਹੋ ਜਾਣਾ। ਬੱਚਿਆਂ ਦਾ ਧਿਆਨ ਜਦੋਂ ਗੇਮਾਂ ਵੱਲ ਹੋ ਜਾਏਗਾ, ਇਸ ਤੋਂ ਵੱਡਾ ਤਾਂ ਕੋਈ ਪੁੰਨ ਹੈ ਹੀ ਨਹੀਂ। ਜੇ ਆਪਾਂ ਇਹ ਸਭ ਤੋਂ ਵੱਡਾ ਲੰਗਰ ਆ, ਜੇ ਆਪਾਂ ਲੰਗਰ ਸਮਝੀਏ, ਇਸ ਤੋਂ ਉੱਪਰ ਕੋਈ ਲੰਗਰ ਨਹੀਂ ਹੈਗਾ। ਜੇ ਸਾਰੇ ਪਿੰਡ ਵਾਲੇ ਇੱਕ ਇਕੱਠ ਕਰਕੇ ਇੱਕ ਇਹੋ ਜਿਹਾ ਸਿਸਟਮ ਬਣਾਉਣ ਵੀ ਇੱਕ ਕੋਚ ਹੋਵੇ ਜਿਹੜਾ ਗੇਮਾਂ ਦੀ ਸਿਖਲਾਈ ਦੇ ਸਕੇ, ਉਹ ਬੱਚੇ ਅੱਗੇ ਆਪਣੇ ਸਕੂਲਾਂ ਦੇ ਵਿੱਚ, ਇਸ ਤੇ ਕਾਲਜਾਂ ਦੇ ਵਿੱਚ ਫਿਰ ਉਹ ਬੰਦੇ ਨੈਸ਼ਨਲ, ਇੰਟਰਨੈਸ਼ਨਲ ਵਗੈਰਾ ਵਧੀਆ ਕੰਮ ਕਰ ਸਕਦੇ ਆ। ਮੈਂ ਵੀ ਦੇਖੋ, ਘੁਨੇੜੀ ਦੇ ਵਿੱਚ ਸਾਡਾ ਵੀ ਕਲੱਬ ਚੱਲਦਾ, ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ। ਤਕਰੀਬਨ 28-30 ਸਾਲ ਹੋ ਗਏ ਸਾਡੇ ਕਲੱਬ ਨੂੰ। ਔਰ ਹੁਣ ਜਦੋਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਹੁਣ ਸਾਡੇ ਜਿਹੜੇ MLA ਸਾਹਿਬ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਨੇ ਬਹੁਤ ਵਧੀਆ ਸਾਨੂੰ ਉੱਦਮ ਉਹਨਾਂ ਦਾ ਵੀ ਸਾਨੂੰ ਬਹੁਤ ਹੈ। ਅਸੀਂ ਸਟੇਡੀਅਮ ਤਕਰੀਬਨ 4 ਕਿੱਲੇ ਵੱਡੇ ਨੇ, ਜਿਹੜੇ ਅਸੀਂ ਬੱਚਿਆਂ ਨੂੰ ਸਪੋਰਟਸ ਵਾਸਤੇ, ਗੇਮਾਂ ਵਾਸਤੇ ਅਸੀਂ ਕੋਚ ਵੀ ਰੱਖੇ ਹੋਏ ਨੇ ਔਰ ਵੱਖ-ਵੱਖ ਗੇਮਾਂ ਵੀ ਕਰਵਾ ਰਹੇ ਹਾਂ। ਜਿਹੜੀ ਸਾਡੀ ਮੇਨ ਗੇਮ ਹੈਂਡਬਾਲ ਹੈ, ਉਹਦੇ ਵਿੱਚ ਅਸੀਂ ਸਾਡੇ ਬੱਚੇ ਕੋਈ ਇੰਟਰਨੈਸ਼ਨਲ ਖੇਲਿਆ, ਕੋਈ ਪੰਜਾਬ ਖੇਲਿਆ, ਕੋਈ ਹਰਿਆਣਾ ਖੇਲਿਆ, ਕੋਈ ਬਹੁਤ ਦੂਰ ਦੂਰ ਤੱਕ ਬੱਚੇ ਸਾਡੇ ਖੇਲ ਕੇ ਆਏ ਨੇ। ਔਰ ਉਹ ਗੇਮ ਦੇ ਸਿਰ 'ਤੇ ਹੀ ਸਾਡੇ ਆਏ ਸਾਲ ਪੰਜ ਤੋਂ ਲੈ ਕੇ ਸੱਤ ਬੱਚੇ ਜਿਹੜੇ ਆ ਸਰਕਾਰੀ ਜੋਬ 'ਤੇ ਲੱਗ ਰਹੇ। ਸਾਡੇ ਇਸ ਸਟੇਡੀਅਮ ਦੇ ਵਿੱਚੋਂ ਤਕਰੀਬਨ 50-60 ਬੱਚੇ ਜਿਹੜੇ ਨੇ ਹੁਣ ਤੱਕ ਸਟੱਡੀ ਦੇ ਬੇਸ 'ਤੇ, ਗੇਮਾਂ ਦੇ ਬੇਸ 'ਤੇ ਸਰਕਾਰੀ ਜੋਬਾਂ ਕਰ ਰਹੇ ਨੇ। ਇਸ ਕਰਕੇ ਜੇ ਆਪਾਂ ਚਾਹੀਏ ਵੀ ਇਹਨਾਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਔਰ ਗੇਮਾਂ ਨਾਲ ਜੋੜਨ ਵਾਸਤੇ ਇਹੋ ਜਿਹਾ ਲੰਗਰ ਕੋਈ ਨਹੀਂ ਹੋ ਸਕਦਾ। ਸਰਕਾਰ ਦੀ ਮਦਦ ਵੀ ਹੋਵੇ, ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਸਹੀ ਕਰਨਾ ਹੈ। ਸਰਕਾਰ ਦਾ ਵੀ ਫਰਜ਼ ਹੈ ਅਤੇ ਸਾਡਾ ਵੀ ਫਰਜ਼ ਹੈ। ਨੈਤਿਕ ਦੇ ਆਧਾਰ 'ਤੇ ਅਸੀਂ ਕੋਸ਼ਿਸ਼ ਕਰੀਏ, ਬੱਚਿਆਂ ਨੂੰ ਸਹੀ ਸੇਧ ਦਈਏ, ਤਾਂ ਜੋ ਆਪਾਂ ਆਪਣੇ ਭਵਿੱਖ ਨੂੰ ਠੀਕ ਕਰ ਸਕੀਏ।